ਕਿਉਂਕਿ ਜਦੋਂ ਮਨੁੱਖ ਨੂੰ ਦੁੱਖ ਲੱਗਦਾ ਹੈ, ਜੇ ਦੁੱਖ ਵੈਰਾਗ ਨਾ ਬਣੇ ਨਾ, ਤਾਂ ਦੁੱਖ ਮਨੁੱਖ ਨੂੰ ਮਸਾਣ ਦਾ ਰੂਪ ਬਣਾ ਦਿੰਦਾ ਹੈ, ਕਬਰ ਦਾ ਰੂਪ ਬਣਾ ਦਿੰਦਾ ਹੈ। ਕਿਉਂ? ਕਿਉਂਕਿ ਮਨੁੱਖ ਅੰਦਰੋਂ ਮਰ ਜਾਂਦਾ ਹੈ, ਨਾ ਉਹਦੇ ਅੰਦਰ ਜਿਉਣ ਦੀ ਇੱਛਾ ਰਹਿੰਦੀ ਹੈ, ਨਾ ਉਹਨੂੰ ਕੋਈ ਸੰਸਾਰ ਦੀ ਖੁਸ਼ੀ ਹੈ ਜਿਹੜੀ ਉਹਦੇ ਭਾਅ ਦਾ ਸੰਸਾਰ 'ਤੇ ਕੁਝ ਹੋਈ ਜਾਵੇ, ਉਹਨੇ ਆਪਣੇ ਦੁੱਖ ਦੇ ਵਿੱਚ ਹੀ ਲਿਪਤ ਰਹਿਣਾ ਹੈ। ਬਸ ਉਹਨੂੰ ਇਹ ਹੁੰਦਾ ਹੈ ਕਿ ਸਮਾਂ ਲੰਘ ਜਾਵੇ, ਸਮਾਂ ਬਤੀਤ ਹੋ ਜਾਵੇ। ਸੋ ਦੁਖੀ ਸਾਰੇ ਨੇ, ਪਰ ਦੁੱਖ ਤੋਂ ਵੈਰਾਗ ਪਰਮਾਤਮਾ ਦੀ ਕਿਰਪਾ ਦੇ ਨਾਲ ਬਣਦਾ ਹੈ, ਗੁਰੂ ਦੀ ਬਖਸ਼ਿਸ਼ ਨਾਲ ਬਣਦਾ ਹੈ। ਜੇਕਰ ਮਨੁੱਖ ਦੁੱਖ ਦੇ ਵਿੱਚ ਗੁਰੂ ਕੋਲ ਆ ਜਾਵੇ, ਜੇਕਰ ਮਨੁੱਖ ਜਦੋਂ ਇਸ ਸੰਸਾਰ ਤੋਂ ਦੁਖੀ ਹੋ ਜਾਵੇ, ਇਹ ਅਵਸਥਾ ਬਣ ਜਾਵੇ ਮਨੁੱਖ ਦੀ ਕਿ ਇਹ ਜੱਗ ਮੀਤ ਨਾ ਦੇਖਿਓ ਕੋਈ। ਸਾਰਿਆਂ ਤੇ ਇਹ ਅਵਸਥਾ ਆਉਂਦੀ ਹੈ, ਐਸਾ ਕੋਈ ਪ੍ਰਾਣੀ ਨਹੀਂ ਜਿਹਤੇ ਇਹ ਅਵਸਥਾ ਨਾ ਆਵੇ। ਇੱਕ ਸਮਾਂ ਹਰ ਇੱਕ ਮਨੁੱਖ ਤੇ ਐਸਾ ਆ ਜਾਂਦਾ ਹੈ ਜਦੋਂ ਮਨੁੱਖ ਕਹਿ ਦਿੰਦਾ ਹੈ ਕਿ ਇਹ ਜੱਗ ਮੀਤ ਨਾ ਦੇਖਿਓ ਕੋਈ, ਸਗਲ ਜਗਤ ਆਪਣੇ ਸੁਖ ਲਾਗਿਓ, ਸੁਖ ਮੈਂ ਸੰਗ ਨਾ ਹੋਈ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿ ਇਹ ਜੱਗ ਮੀਤ, ਇਸ ਸੰਸਾਰ ਤੇ ਬੜਿਆਂ ਨੂੰ ਮੈਂ ਆਪਣੇ ਮਿੱਤਰ, ਸੰਬੰਧੀ, ਰਿਸ਼ਤੇਦਾਰ ਬਣਾ ਕੇ ਦੇਖਿਆ, ਪਰ ਅਸਲ ਵਿੱਚ ਮੇਰਾ ਮਿੱਤਰ ਕੋਈ ਨਹੀਂ। ਇਹ ਜੱਗ, ਇਸ ਸੰਸਾਰ ਦੇ ਵਿੱਚ ਮੀਤ ਨਾ ਦੇਖਿਓ ਕੋਈ, ਕੋਈ ਕਿਸੇ ਦਾ ਮਿੱਤਰ ਨਹੀਂ। ਫਿਰ ਮਹਾਰਾਜ ਸਾਰੇ ਇੱਕ ਦੂਜੇ ਨਾਲ ਜੁੜੇ ਕਿਉਂ ਹੋਏ ਨੇ? ਜੇਕਰ ਕੋਈ ਕਿਸੇ ਦਾ ਮਿੱਤਰ ਨਹੀਂ ਤਾਂ ਫਿਰ ਸੰਸਾਰ ਦੇ ਵਿੱਚ ਮਨੁੱਖ ਆਪਸ ਦੇ ਵਿੱਚ ਜੁੜੇ ਕਿਵੇਂ ਹੋਏ ਨੇ? ਕਿਵੇਂ ਲੋਕ ਟੋਲੀਆਂ ਬਣਾ ਬਣਾ ਫਿਰ ਰਹੇ ਨੇ? ਕਿਵੇਂ ਦੋਸਤ ਮਹਿਫਲਾਂ ਦੇ ਵਿੱਚ ਬੈਠੇ ਨੇ? ਕਿਵੇਂ ਪਰਿਵਾਰ ਆਪਸ ਦੇ ਵਿੱਚ ਇਕੱਠੇ ਹੋਏ ਬੈਠੇ ਨੇ? ਤਾਂ ਸਤਿਗੁਰੂ ਜੀ ਕਹਿੰਦੇ, ਸਗਲ ਜਗਤ ਆਪਣੇ ਸੁਖ ਲਾਗਿਓ। ਸਾਰਾ ਜੱਗ ਜੇਕਰ ਤੇਰੇ ਨਾਲ ਹੈ, ਆਪਦੇ ਆਪਦੇ ਸੁੱਖ ਕਰਕੇ ਹੈ। ਸਗਲ ਜਗਤ ਆਪਣੇ ਸੁੱਖ ਲਾਗਿਓ। ਜੇ ਉਹਨਾਂ ਨੂੰ ਤੇਰੇ ਕੋਲੋਂ ਸੁੱਖ ਮਿਲਦਾ ਏ ਤਾਂ ਉਹ ਤੇਰੇ ਨਾਲ ਬੈਠੇ ਨੇ, ਤਾਂ ਉਹ ਤੇਰੇ ਨਾਲ ਤੁਰਦੇ ਨੇ। ਦੁੱਖ ਮੈਂ ਸੰਗ ਨਾ ਕੋਈ। ਤੇ ਦੁੱਖ ਦੇ ਵਿੱਚ ਇਹਨਾਂ ਵਿੱਚੋਂ ਤੇਰੇ ਨਾਲ ਇੱਕ ਵੀ ਕਿਸੇ ਨੇ ਨਹੀਂ ਤੁਰਨਾ। ਦੁੱਖ ਦੇ ਵਿੱਚ ਤੇ ਮਨੁੱਖ ਦਾ ਪਰਿਵਾਰ ਹੀ ਮਨੁੱਖ ਨਾਲੋਂ ਟੁੱਟ ਜਾਂਦਾ ਏ, ਮਨੁੱਖ ਦਾ ਪਰਿਵਾਰ ਵੀ ਹੱਥ ਖੜੇ ਕਰ ਜਾਂਦਾ ਏ।